ਜੀ ਸਾਹਿਬ ਜੀ।
Jagmeet singh khappian wali ਬੋਲਦਾ ਬਾਬਾ ਜੀ, ਠੀਕ ਹੋ? ਬਰਜਿੰਦਰ ਸਿੰਘ ਪਰਵਾਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਅੱਛਾ ਪੱਤਰਕਾਰ ਭਰਾ ਜੀ, ਮੁਕਤਸਰ ਸਾਹਿਬ, ਕੀ ਹਾਲ ਏ?
ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਹਾਂਜੀ ਹਾਂਜੀ ਹਾਂਜੀ
ਠੀਕ ਠਾਕ ਵੱਡੇ ਵੀਰ? ਕਰੋ, ਕਿਵੇਂ ਯਾਦ ਕੀਤਾ?
ਠੀਕ ਹੈ।
ਬਹੁਤ ਦੇਰ ਬਾਅਦ ਕਾਲ ਆਈ।
ਨਾ ਮੈਂ ਤਾਂ ਇਹ ਯਾਦ ਕੀਤਾ ਜੀ, ਵੇਖੋ ਇਲੈਕਸ਼ਨ ਚੱਲ ਰਹੇ ਆ
ਹਾਂਜੀ ਹਾਂਜੀ, ਆਹ ਕਥਾ ਬੰਦ ਕਰਿਓ ਮਾੜਾ ਜਿਹਾ।
ਤੇ
ਹਾਂਜੀ
ਤੇ ਇਲੈਕਸ਼ਨਾਂ ਦੇ ਵਿੱਚ ਅੱਗੇ ਤਾਂ ਐ ਹੁੰਦਾ ਸੀ, ਚੱਲ ਫਲਾਨੀ ਫਲਾਨੀ ਪਾਰਟੀ ਖੜੀ ਆ ਤੇ ਬੰਦੇ ਦਿਸ ਨਹੀਂ ਰਹੇ ਤੇ ਚਲੋ ਕੋਈ ਨਹੀਂ। ਇਸ ਵਾਰ ਕੀ ਹੋਇਆ, ਖਡੂਰ ਸਾਹਿਬ, ਫਰੀਦਕੋਟ ਜਾਂ ਤੁਸੀਂ ਤੇਰਾਂ ਸੀਟਾਂ ਹੀ ਲਾ ਲਓ ਵੀ ਹਰੇਕ ਪੰਥ ਨੇ ਵੀ ਇੱਕ ਇੱਕ ਕੈਂਡੀਡੇਟ ਦੇਤਾ।
ਜੀ ਭਾਈ ਸਾਹਿਬ। ਅੱਛਾ ਜੀ, ਹਾਂਜੀ ਭਾਈ, ਚਲੋ ਮਤਲਬ ਚਾਰ ਕੁ ਸੀਟਾਂ ਪੰਜ ਸੀਟਾਂ ਮਤਲਬ ਇਸ ਸਮੇਂ ਪੰਜਾਬ 'ਚ ਦਬਦਬਾ ਰੱਖਦੀ ਮੈਨ ਪੰਜ ਸੀਟਾਂ।
ਹਾਂ, ਜਿਹੜੀਆਂ ਸਰਗਰਮ ਹੈਗੀਆਂ, ਚਲੋ ਠੀਕ ਹੈ, ਖੜੇ ਤਾਂ ਸਾਰੀਆਂ ਤੇ ਹੀ ਆ, ਪਰ ਸਰਗਰਮ ਹੈਗੀਆਂ।
ਹਾਂ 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 ਸਰਗਰਮ ਹੈ।
ਉਹਨਾਂ ਸੀਟਾਂ ਦੇ ਵਿੱਚ ਇੱਕ ਆ ਗਈ ਫਰੀਦਕੋਟ ਦੀ ਸੀਟ ਸਰਬਜੀਤ ਸਿੰਘ ਵਾਲੀ।
ਹਾਂਜੀ
ਸਟੇਜਾਂ ਤੇ ਸਾਡੇ ਭਰਾ, ਉਹਨਾਂ 'ਚ ਤੁਸੀਂ ਹੋ ਜਾਂ ਹੋਰ ਜਿੰਨੇ ਵੀ ਆ, ਉਹ ਸਾਰੇ ਇਹ ਗੱਲ ਕਹਿੰਦੇ ਆ ਕਿ ਜਦੋਂ ਸਾਡੇ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤੇ ਉਹਦੀ ਜਿਹੜੀ ਪੱਗ ਡਿੱਗ ਚੁੱਕੀ ਸੀ, ਉਹ ਸਿਰ ਤੇ ਰੱਖਣ ਵਾਲਾ ਕੌਣ ਸੀ?
ਭਾਈ ਸਰਬਜੀਤ ਸਿੰਘ ਮਲਵਾ ਦਾ ਪਰਿਵਾਰ, ਸਰਦਾਰ ਬੇਅੰਤ ਸਿੰਘ ਜੀ।
ਬਿਲਕੁਲ। ਤੇ ਉਹ ਅੱਜ ਉਹਨਾਂ ਦਾ ਪੁੱਤਰ ਖੜਾ ਹੋਇਆ ਤੇ ਕਹਿੰਦੇ ਕਿ ਉਹ ਬੰਦੇ ਦਿਸਦੇ ਨਹੀਂ ਜਿਹੜੇ ਸਟੇਜਾਂ ਤੇ ਇਹ ਗੱਲ ਕਰਦੇ ਸੀ।
ਭਾਜੀ ਮੈਂ ਇੱਕ ਬੇਨਤੀ ਲਾਵਾਂ ਛੋਟੀ ਜਿਹੀ ਤੁਹਾਨੂੰ।
ਜੀ।
ਆਹ ਜਿਹੜੀ ਤੁਸੀਂ ਸਾਨੂੰ ਲਾਹਨਤਾਂ ਪਾ ਰਹੇ ਹੋ ਮੇਰੇ ਵਰਗੇ ਨੂੰ ਜਾਂ ਮੈਨੂੰ ਵੀ ਪਾ ਰਹੇ ਹੋ, ਮੇਰੀ ਨਹੀਂ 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 ਮੇਰੀ ਗੱਲ ਸੁਣ ਲਓ ਭਾਜੀ, ਮੇਰੀ ਸੁਣ ਲਓ, ਇਹ ਪੈਣੀ ਚਾਹੀਦੀ ਆ, ਸਾਨੂੰ ਵੀ ਪੈਣੀਆਂ ਚਾਹੀਦੀਆਂ ਨੇ।
ਨਹੀਂ, ਮੈਂ ਲਾਹਨਤ ਨਹੀਂ ਪਾ ਰਿਹਾ, ਮੈਂ ਤਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਰਿਹਾ। ਹਾਂ ਜੀ।
ਪਰ ਹੁਣ ਮੇਰੀ ਬੇਨਤੀ ਸੁਣ ਲਓ, ਮੈਨੂੰ ਇੱਕ ਹਫ਼ਤਾ ਹੋ ਗਿਆ
ਹੂੰ ਜੀ।
ਕਮੈਂਟਾਂ ਵਿੱਚ ਵੀ ਮੈਂ ਮੈਨੂੰ ਕੋਈ ਕਹਿੰਦਾ, ਮੈਂ ਫੋਨਾਂ ਤੇ ਵੀ, ਕੱਲ ਵੀ ਫੋਨ ਆਏ, ਮੈਂ ਕਿਹਾ ਮੇਰਾ ਸੰਪਰਕ ਕਰਾਓ ਭਾਈ ਸਾਹਿਬ ਨਾਲ ਜਾਂ ਕਿਸੇ ਨਾਲ ਕਰਾਓ।
ਹੂੰ ਹੂੰ
ਹੁਣ ਖਡੂਰ ਸਾਹਿਬ ਹੈ, ਇੱਧਰ ਅਸੀਂ ਆ ਰਹੇ ਹਾਂ, ਇੱਧਰ ਟੀਮਾਂ ਲੱਗੀਆਂ ਹੋਈਆਂ ਨੇ, ਜੇ ਅਸੀਂ ਕਿਸੇ ਪਿੰਡ ਜਾਣਾ ਦੋ ਦਿਨ ਪਹਿਲਾਂ ਡਿਊਟੀ ਲੱਗੀ ਹੁੰਦੀ ਸਾਡੀ, ਵੀ ਆਹ ਪਿੰਡ ਨੇ ਤੁਹਾਡੇ।
ਹੂੰ
ਅੱਜ ਕਪੂਰਥਲੇ ਇੱਕ ਹਜ਼ਾਰ ਗੱਡੀ ਦਾ ਇਕੱਠ ਹੈ, ਪੂਰੀ ਟੀਮ ਵਰਕ ਕਰ ਰਹੀ ਹੈ, ਹੁਣ ਅਸੀਂ ਉੱਥੇ ਪਹੁੰਚਣ ਵਾਲੇ ਹਾਂ।
ਹੂੰ
ਭਾਜੀ ਮੈਨੂੰ ਇਹ ਦੱਸੋ ਵੀ ਜਵਾਬ ਸਾਡਾ ਕੋਈ ਨਹੀਂ, ਅਸੀਂ ਤੇ ਜਾਨ ਵੀ ਵਾਰ ਦਈਏ ਨੇ ਇਸ ਪਰਿਵਾਰ ਵਾਸਤੇ, ਉਹ ਵੀ ਔਕਾਤ ਹੈ ਨਹੀਂ।
ਹੂੰ
ਮੈਂ ਹੁਣੇ ਸਡਨਲੀ ਵੀਡੀਓ ਪਾ ਕੇ ਹਟਿਆ ਇਸ ਵਿਸ਼ੇ ਤੇ, ਪਰ ਭਾਜੀ ਸਾਨੂੰ ਜਦੋਂ ਪਤਾ ਹੀ ਨਹੀਂ ਪਿੰਡ ਕਿਹੜੇ 'ਚ ਜਾਣਾ ਹੈ।
ਜੀ।
ਹੁਣ ਮੰਨ ਲਓ ਜਿਹੜੇ ਪਿੰਡਾਂ 'ਚ ਭਾਈ ਸਾਹਿਬ ਘੁੰਮ ਗਏ ਜਾਂ ਹੋਰ ਜਥੇਬੰਦੀ ਘੁੰਮ ਗਏ, ਹੋਰ ਵੀਰਾਂ ਘੁੰਮ ਗਏ, ਉਹਨਾਂ ਪਿੰਡਾਂ 'ਚ ਅਸੀਂ ਜਾ ਵੜੀਏ, ਕੀ ਉਹ ਸਹੀ ਆ? ਤੁਸੀਂ ਦੱਸੋ।
ਠੀਕ ਹੈ, ਉਹ ਤਾਂ ਚਲੋ ਜਿਹੜਾ ਤੁਹਾਡਾ ਸ਼ਡਿਊਲ ਬਣੂਗਾ ਉਹ ਤਾਂ ਤੁਹਾਡੀ।
ਠੀਕ ਹੈ ਜੀ, ਨਾ ਸਾਨੂੰ ਹਲਕੇ ਦਾ ਭਾਜੀ ਸਾਨੂੰ ਸਾਨੂੰ ਦੱਸਣ, ਸਾਨੂੰ ਪਿੰਡ ਦੇ ਦੇਣ, ਵੀਹ ਪਿੰਡ, ਪੰਜਾਹ, ਸੌ, ਭਾਜੀ ਦੋ ਸੌ ਦੋ, ਜਿੰਨੇ ਪਿੰਡ ਦੇਣੇ। ਅਸੀਂ ਨਾ ਕਿਸੇ ਕੋਲ ਤੇਲ ਮੰਗੀਏ, ਨਾ ਕਿਸੇ ਨੂੰ ਗੱਡੀਆਂ ਦਾ ਕਹੀਏ, ਭਾਜੀ ਸਾਰਾ ਸਾਧਨ ਮਹਾਰਾਜ ਨੇ ਦਿੱਤੇ ਨਹੀਂ, ਆਪਣਾ ਆ ਕੇ ਆਪੇ ਪ੍ਰਚਾਰ ਕਰਕੇ ਹੋ ਜਾਣਾ।
ਹੂੰ
ਦੱਸੋ ਸਾਨੂੰ।
ਹੂੰ
ਪਰ ਸਾਨੂੰ ਮੈਂ ਇੱਕ ਹਫ਼ਤਾ ਹੋ ਗਿਆ, ਮੇਰੇ ਫੋਨ ਤੇ ਮੈਸੇਜ ਵੇਖ ਲਓ, ਜੇ ਕਿਸੇ ਨੂੰ ਪ੍ਰੂਫ ਲੈਣੇ ਨੇ ਇੰਸਟਾਗ੍ਰਾਮ ਦੇ ਉੱਪਰ ਵੀ ਮੈਨੂੰ ਮੈਸੇਜ ਤੇ ਮੈਸੇਜ ਆਏ ਨੇ, ਤੇ ਮੈਂ ਜਿਹੜੇ ਉਸ ਹਲਕੇ ਦੇ ਵੀਰ ਦੇ ਮੈਂ ਕਹਿੰਦਾ, ਮੈਨੂੰ ਪਰਸੋਂ ਆਇਆ ਫੋਨ ਕਿਹਦਾ, ਪਰਸੋਂ ਸੁਣ ਲਓ ਭਾਜੀ, ਕਹਿੰਦੇ ਤੁਹਾਡੇ ਕੋਲ ਸਰਵਿਸ ਨਾਲ ਗੱਲ ਕਰਾਉਂਦੇ ਆ ਮਲਵਾ ਸਾਹਿਬ ਨਾਲ।
ਮੇਰੀ ਮੇਰੀ ਇਸ ਸੰਬੰਧੀ ਜੀ।
ਭਾਜੀ ਛੱਡੋ, ਉਹਨਾਂ ਨਾਲ ਗੱਲ ਨਹੀਂ ਕਰਾਉਣੀ, ਬਿਜ਼ੀ ਨੇ, ਕੋਈ ਟੀਮ ਦਾ ਤੇ ਬੰਦਾ ਕੋਈ ਤੇ ਹੋਊਗਾ ਗੱਲ ਕਰਨ ਨੂੰ।
ਹੂੰ
ਤੁਸੀਂ ਦੱਸੋ, ਕੋਈ ਤਾਂ ਹੋਊਗਾ। ਭਾਜੀ ਤੁਸੀਂ ਅੱਜ ਡਿਊਟੀਆਂ ਲਾਓ, ਅਸੀਂ ਅਸੀਂ
ਇਹਦੇ ਇਹਦੇ ਤੇ ਇਹਦੇ ਤੇ ਪਰਵਾਨਾ ਜੀ ਇੱਕ ਹੋਰ ਸਵਾਲ ਉੱਠ ਜਾਣਾ। ਉਹਨਾਂ ਨੇ ਕਹਿਣਾ ਹੈ ਕਿ ਪਰਵਾਨਾ ਜੀ ਨੂੰ ਫਰੀਦਕੋਟ ਹਲਕਾ ਤਾਂ ਦਿਸਦਾ, ਸਰਬਜੀਤ ਸਿੰਘ ਦੀ ਠਹਿਰ ਤਾਂ ਦਿਸਦੀ ਆ, ਜਿੱਥੇ ਸਰਬਜੀਤ ਸਿੰਘ ਠਹਿਰੇ ਹੋਏ ਲਿਆ ਕੇ ਗੱਡੀਆਂ ਦਾ ਕਾਫਲਾ ਠਾਲ ਦੇਣ, ਕਹਿਣ ਲਿਆਓ ਡਿਊਟੀ ਸਾਡੀ।
ਭਾਜੀ ਗੱਲ ਨਾ ਗੱਲ ਨਾ ਠਹਿਰਦੀ ਨਹੀਂ ਹੁੰਦੀ ਭਾਜੀ, ਹਰ ਇੱਕ ਚੀਜ਼ ਦਾ ਨਾ ਇੱਕ ਸਿਸਟਮ ਹੁੰਦਾ, ਹਰ ਇੱਕ ਚੀਜ਼ ਦਾ ਇੱਕ ਆਪਾਂ ਕਹਿੰਦੇ ਹਾਂ ਆਪਾਂ ਕੰਮ ਕਰੀਏ, ਟੈਕਨੀਕਲ ਤਰੀਕੇ ਨਾਲ ਕਰੀਏ, ਉਹਦਾ ਰਿਜ਼ਲਟ ਲਈਏ।
ਹੂੰ ਜੀ ਹੂੰ
ਗੱਲ ਇਹ ਨਹੀਂ ਵੀ ਮੈਂ ਆ ਗਿਆ, ਸਾਡਾ ਸ਼ਡਿਊਲ ਬਣਿਆ ਹੋਏਗਾ ਭਾਜੀ, ਅਸੀਂ ਪਿੰਡ ਘੁੰਮਾਂਗੇ, ਜੇ ਆ ਕੇ ਅਸੀਂ ਵੀ ਨਾਲ ਦਸ ਗੱਡੀਆਂ ਲਾ ਕੇ ਦਸ ਗੱਡੀਆਂ ਸਾਡੀਆਂ ਵੀ ਉਹੀ ਪਿੰਡਾਂ 'ਚ ਵੜ ਗਈਆਂ, ਕੀ ਫਾਇਦਾ ਉਹਦਾ ਫਿਰ?
ਹੂੰ
ਤੁਸੀਂ ਦੱਸੋ ਉਹਦਾ ਫਾਇਦਾ ਕੀ ਹੈ? ਆਪਾਂ ਕਹਿੰਦੇ ਆਪਾਂ ਰਿਜ਼ਲਟ ਲੈਣਾ, ਸਾਡੀ ਟੀਮ ਸਾਨੂੰ ਸੇਵਾ ਲਾਓ ਭਾਜੀ, ਤੁਸੀਂ ਲਾ ਦਿਓ, ਤੁਸੀਂ ਪੱਤਰਕਾਰ, ਤੁਸੀਂ ਤੇ ਵੈਸੇ ਚਲੋ ਪੱਤਰਕਾਰ ਤੋਂ ਤਾਂ ਫੋਨ ਕੀਤਾ, ਪਰ ਤੁਸੀਂ ਤਾਂ ਪੰਥਕ ਪੱਤਰਕਾਰ ਹੋ ਸਾਡੇ, ਤੁਸੀਂ ਹੁਕਮ ਕਰੋ ਮੈਨੂੰ ਕਿਹੜੇ ਪਿੰਡ ਦਿੰਦੇ ਹੋ, ਡਿਟੇਲ ਬਣਾ ਦਿਓ, ਮੈਂ ਆ ਜਾਂਦਾ ਭਾਜੀ, ਮੈਂ ਤਾਂ ਜਵਾਬ ਦਿੰਦਾ ਹੀ ਨਹੀਂ।
ਹੂੰ ਨਹੀਂ ਚਲੋ ਠੀਕ ਹੈ, ਉਹ ਤਾਂ ਗੱਲ ਹੋ ਜੂਗੀ। ਆਪਾਂ ਆ ਮੈਂ ਰਿਕਾਰਡਿੰਗ ਹੀ ਕਰ ਰਿਹਾ, ਆਪਾਂ ਚਲਾ ਹੀ ਦੇਣੀ ਹੈ ਇਹ ਗੱਲ ਨੂੰ ਵੀ ਉਹਨਾਂ ਨੂੰ ਕਹਾਂਗੇ ਵੀ
ਭਰਾ ਮਾਫੀ ਕਾਹਨੂੰ ਕੋਈ ਯਾਰ, ਆਹ ਕੰਮ ਨਾ ਕਰਿਆ ਕਰੋ, ਤੁਸੀਂ ਰਿਕਾਰਡਿੰਗਾਂ ਕਰ ਲੈਂਦੇ ਹੋ ਯਾਰ ਤੁਸੀਂ।
ਨਹੀਂ ਨਹੀਂ ਮੈਂ ਤਾਂ ਚੈਨਲ ਤੇ ਚਲਾਉਣ ਲਈ ਗੱਲ ਕਰ ਰਿਹਾ, ਮੈਂ ਤੁਹਾਡੇ ਨਾਲ ਗੱਲ ਗੱਲ ਹੀ ਓਦਾਂ ਕਰ ਰਿਹਾ ਜੀ।
ਉਹ ਲੈ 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 ਯਾਰ ਐਵੇਂ ਉਹ ਚਲੋ ਚੈਨਲ ਤੇ ਵੀ ਚਲਾ ਲਓ, ਪਰ ਹੁਣ ਪਰ ਮੇਰੀ ਬੇਨਤੀ ਭਾਈ ਸਾਹਿਬ ਤੱਕ ਪਹੁੰਚਾ ਦਿਓ ਵੀ ਸਾਡਾ ਹੀ ਅਸੀਂ ਤੇ ਕਈ ਦਿਨਾਂ ਦੀ ਕੋਸ਼ਿਸ਼ਾਂ ਕਰ ਰਹੇ ਹਾਂ ਸੰਪਰਕ।
ਨਹੀਂ ਫਿਰ ਪਹੁੰਚ ਜੂਗੀ, ਵੇਖੋ ਇਹ ਚੀਜ਼।
ਭਾਈ ਸਾਹਿਬ ਮੇਰੇ ਕੋਲ ਮੈਂ ਮੈਂ ਕਹਿੰਦਾ ਵੀ ਮੇਰੇ ਕੋਲ ਕੱਲ ਵੀ ਫੋਨ ਆਏ, ਮੈਨੂੰ ਕਹਿੰਦੇ ਜੀ ਮੈਂ ਤੁਹਾਨੂੰ ਦੋਹਾਂ ਮਿੰਟਾਂ 'ਚ ਫੋਨ ਕਰਦਾ, ਮੇਰੇ ਕੋਲ ਨੰਬਰ ਵੀ ਲੱਭਣ ਦੀ ਕੋਈ ਪਰ ਭਾਜੀ ਦੋ ਮਿੰਟ ਤੁਹਾਡੀ ਮੈਂ ਗੱਲ ਕਰਾਂ ਸਾਹਿਬ, ਭਾਈ ਸਰਬਜੀਤ ਸਿੰਘ ਨਾਲ ਤੁਹਾਡਾ ਸੰਪਰਕ ਕਰਾਉਣਾ, ਪਰ ਭਾਜੀ ਕੋਈ ਸੰਪਰਕ ਹੀ ਨਹੀਂ ਕਰ ਰਿਹਾ।
ਹੂੰ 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 ਪਰ ਗੱਲ ਗੱਲ ਪਰਵਾਨਾ ਜੀ ਇਹ ਹੋ ਜਾਣੀ ਹੈ ਕਿ ਜਦੋਂ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਜੀ ਵੀਹ ਸੌ ਉੱਨੀ ਦੇ ਵਿੱਚ ਹਾਰ ਜਾਂਦੇ ਨੇ, ਸਾਰਿਆਂ ਨੇ ਪ੍ਰਚਾਰ ਤੇ ਜ਼ੋਰ ਲਾਇਆ, ਪਰ ਉਸ ਚੀਜ਼ ਦਾ ਲਾਮਾ ਕੌਮ ਤੇ ਬਣ ਗਿਆ ਕਿ ਬੀਬੀ ਖਾਲੜਾ ਨੂੰ ਕੌਮ ਨੇ ਹਰਾਤਾ।
ਤੁਸੀਂ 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 ਕਰੀਏ। ਹਾਂ ਭਾਜੀ ਉਹਦਾ ਲਾਮਾ ਭਾਜੀ ਕਿਉਂ ਹਾਰੇ, ਰੀਜ਼ਨ ਸੁਣ ਲਓ।
ਮੇਰੇ ਜੀ
ਉੱਥੇ ਵੀ ਰੀਜ਼ਨ ਇਹੀ ਸੀ ਵੀ ਆਪਾਂ ਟੀਮ ਵਰਕ ਨਹੀਂ ਕੀਤਾ ਪ੍ਰੋਪਰ, ਆਪਣੇ ਬੂਥ ਹੀ ਲੱਗੇ ਪਿੰਡਾਂ 'ਚ, ਪੈਂਹਠ ਪਰਸੈਂਟ ਬੂਥ ਹੀ। ਅਸੀਂ ਇਹੀ ਗੱਲ ਕਹਿੰਦੇ ਆ ਵੀ ਜਿਹੜੇ ਪਿੰਡਾਂ 'ਚ ਅਸੀਂ ਜਾਵਾਂਗੇ ਫਿਰ ਉੱਥੇ ਅਸੀਂ ਟੀਮ ਖੜੀ ਕਰਾਂਗੇ, ਬੰਦੇ ਖੜੇ ਕਰਾਂਗੇ, ਬੂਥਾਂ ਦੀ ਇਹਦੀ ਟ੍ਰੇਨ ਜਿਹੜੇ ਭਾਜੀ ਭਾਵੇਂ ਅਸੀਂ ਦਸ ਘੁੰਮੀਏ, ਵੀਹ ਪਿੰਡ, ਪੰਜਾਹ, ਸੌ, ਪਰ ਰਿਜ਼ਲਟ ਤੇ ਲਵਾਂਗੇ ਨਾ।
ਨਹੀਂ ਠੀਕ ਹੈ, ਪਰ ਇਹ ਗੱਲ ਹੁਣ ਉਸ ਤੋਂ ਬਾਅਦ ਕਿਤੇ ਇਹ ਨਾ ਹੋਵੇ ਕਿ ਫਰੀਦਕੋਟ ਵਾਲਿਆਂ ਤੇ ਲਾਮਾ ਰਹਿ ਜਾਵੇ ਕਿ ਫਰੀਦਕੋਟ ਵਾਲਿਆਂ ਨੇ ਹਰਾ ਦਿੱਤਾ। ਤੇ ਮੈਂ ਮੇਰਾ ਮੇਰਾ ਮੇਰੀ ਗੱਲ ਸੁਣੋ, ਮੇਰੀ ਮੇਰੀ
ਭਾਜੀ ਜੇ ਫਰੀਦਕੋਟ ਵਾਲੀ ਜੇ ਸੀਟ ਹਾਰ ਗਏ ਨਾ, ਮੇਰੀ ਸੁਣ ਲਓ ਗੱਲ, ਇੱਕ ਮੈਂ ਸੁਭਾਵਿਕ ਗੱਲ ਕਰ ਰਿਹਾ, ਠੀਕ ਹੈ ਭਾਈ ਸਿਮਰਨਜੀਤ ਸਿੰਘ ਮਾਨ ਸਾਹਿਬ ਵੀ ਖੜੇ ਨੇ, ਕੁਰਬਾਨੀ ਉਹਨਾਂ ਦੀ, ਠੀਕ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਖੜੇ ਨੇ, ਕੁਰਬਾਨੀ ਆ, ਭਾਈ ਅੰਮ੍ਰਿਤਪਾਲ ਸਿੰਘ ਛੰਬੜਾ ਵੀ ਖੜੇ ਨੇ, ਉਹਦੀ ਕੁਰਬਾਨੀ ਆ।
ਹਾਂ
ਪਰ ਭਾਜੀ ਜੇ ਪੰਥਕ ਸੀਟਾਂ ਦੀ ਗੱਲ ਕਰੀਏ ਨਾ ਤੇ ਭਾਜੀ ਫਿਰ ਸੀਟ ਫਰੀਦਕੋਟ ਦੀ ਹੈ ਫਿਰ, ਜੇ ਉਹ ਸੀਟ ਫਰੀਦਕੋਟ ਦੀ ਹੈ, ਫਿਰ ਜੇ ਕੁਰਬਾਨੀ ਦੀ ਗੱਲ ਕਰੀਏ ਤਾਂ ਇਸ ਤੋਂ ਉੱਪਰ ਕੁਝ ਨਹੀਂ ਭਾਜੀ, ਇਸ ਤੋਂ ਉੱਪਰ ਕੁਝ ਹੈ ਹੀ ਨਹੀਂ ਸਾਡੇ।
ਹੂੰ ਹੂੰ ਤੇ ਫਿਰ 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 ਪਰਵਾਨਾ ਜੀ ਲੋਕ ਇਹ ਵੀ ਕਹਿਣਗੇ, ਮੇਰੇ ਵਰਗੇ ਪੱਤਰਕਾਰ ਵੀ ਕਹਿਣਗੇ ਵੀ ਫਿਰ ਕੀ ਸੱਦਿਆਂ ਦੀ ਲੋੜ ਹੁੰਦੀ ਆ, ਫਿਰ ਕੀ ਦੇਖਣਾ ਪੈਂਦਾ ਕੁਰਬਾਨੀ ਲਈ?
ਭਾਜੀ ਮੈਂ ਤਾਂ ਸੱਦੇ ਦੀ ਗੱਲ ਹੀ ਨਹੀਂ ਕਰ ਰਿਹਾ ਵੀ ਮੈਨੂੰ ਕੋਈ ਸੱਦਾ ਦੇਵੇ। ਅਸੀਂ ਤਾਂ ਭਾਜੀ ਇੱਕ ਹਫ਼ਤਾ ਹੋ ਗਿਆ ਮੈਨੂੰ ਸੰਪਰਕ ਕਰਦਿਆਂ ਨੂੰ, ਜਦੋਂ ਭਾਜੀ ਤੁਸੀਂ ਟੀਮ
ਤੁਸੀਂ ਤੁਸੀਂ ਕਿਹੜੇ ਤੁਸੀਂ ਕਿਹੜੇ ਏਰੀਏ 'ਚ ਹੁਣ? ਖਡੂਰ ਸਾਹਿਬ ਦੇ ਏਰੀਏ 'ਚ?
ਭਾਜੀ ਇਸ ਟਾਈਮ ਅਸੀਂ ਖਡੂਰ ਸਾਹਿਬ, ਅੱਜ ਕਪੂਰਥਲੇ ਸਾਡਾ ਰੋਡ ਸ਼ੋਅ ਹੈ ਵੱਡਾ, ਇੱਕ ਹਜ਼ਾਰ ਗੱਡੀ ਦਾ ਸੀ, ਉਹਦੇ ਤੇ ਤਿੰਨ ਦਿਨ ਹੋ ਗਏ ਪ੍ਰਬੰਧ, ਸਾਡੀ ਲਾਓ ਡਿਊਟੀ, ਅਸੀਂ ਉੱਧਰ ਰੋਡ ਸ਼ੋਅ ਕੱਢ ਦਿੰਦੇ ਆ।
ਹੂੰ ਉਹ ਨਾਲ ਹੀ ਨਾਲ ਹੀ ਨਾਲ ਹੀ ਫਰੀਦਕੋਟ ਲੱਗ ਜਾਂਦਾ ਕਹਿੰਦੇ ਉਹਦੇ ਖਡੂਰ ਸਾਹਿਬ ਦੇ ਜਾ ਕੇ।
ਭਾਜੀ ਭਾਜੀ ਸਾਡੀ ਡਿਊਟੀ ਲਾਓ, ਲਾਓ ਡਿਊਟੀ, ਜਿੱਥੇ ਡਿਊਟੀ ਲਾਣੀ ਸਾਡੀ ਡਿਊਟੀ ਲਾਓ।
ਹੂੰ ਹੂੰ
ਜੇ ਅਸੀਂ ਤੁਹਾਨੂੰ ਡਿਊਟੀ ਤੇ ਪਾਬੰਦ ਨਾ ਮਿਲੇ, ਸਾਡੀ ਧੌਣ ਵੱਢ ਦਿਓ, ਇਸ ਤੋਂ ਉੱਪਰ ਥੋੜੀ ਕੁਛ ਹੈ।
ਇੱਕ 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 ਚੀਜ਼ ਹੋਰ, ਤੁਹਾਨੂੰ ਲੱਗਦਾ ਨਹੀਂ ਕਿ ਸਟੇਜਾਂ ਤੇ ਵੱਡੇ ਵੱਡੇ ਆਪਾਂ ਦਾਅਵੇ ਕਰਦੇ ਆ, ਹਰੇਕ ਬੰਦਾ ਹੀ ਕਰਦਾ ਹੈ, ਜਿਹੜਾ ਬੰਦਾ ਵੀ ਪੰਥ ਦੀ ਗੱਲ ਕਰਦਾ ਉਹ ਗੱਲ ਕਹਿੰਦਾ।
ਭਾਜੀ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੀ ਤੁਸੀਂ ਲਾਹਨਤ ਮੈਨੂੰ ਪਾਈ ਉਹ ਸਹੀ ਪਾਈ ਆ, ਮੈਂ ਤੇ ਮੈਂ ਤੇ ਡਿਨਾਈ ਕਰਦਾ ਹੀ ਨਹੀਂ।
ਮੈਂ ਤੁਹਾਡੀ ਇਕੱਲੇ ਦੀ ਗੱਲ ਨਹੀਂ ਕਰ ਰਿਹਾ, ਹੁਣ ਆਪਾਂ ਆਲ ਓਵਰ ਸਾਰਿਆਂ ਦੀ ਗੱਲ ਕਰ ਲਈਏ ਵੀ ਆਲ ਓਵਰ ਦੂਜੇ ਜਿਹੜੇ ਬੰਦੇ ਉਹ ਵੀ ਕਿਉਂ ਚੁੱਪ ਨੇ?
ਭਾਜੀ
ਕੀ ਸਰਬਜੀਤ ਸਿੰਘ ਸ਼ਹੀਦ ਦਾ ਪੁੱਤ ਨਹੀਂ?
ਭਾਜੀ ਮੈਂ ਕਿਸੇ ਦੀ ਜ਼ਿੰਮੇਵਾਰੀ ਮੈਂ ਲੈਂਦਾ ਨਹੀਂ।
ਹੂੰ ਨਹੀਂ ਇਹਦੇ ਤੇ
ਮੈਨੂੰ ਤੁਸੀਂ ਦੋ ਸ਼ਬਦ ਜੋ ਮਰਜ਼ੀ ਕਹਿ ਲਓ, ਜੇ ਸਾਡਾ ਗੁਨਾਹ ਹੈ ਤਾਂ ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ, ਪਰ ਅਸੀਂ ਹਾਜ਼ਰ ਹਾਂ, ਸਦਾ ਹਾਜ਼ਰ ਹਾਂ।
ਹੂੰ
ਪਰ ਭਾਈ ਸਾਹਿਬ ਹੱਥ ਜੋੜ ਬੇਨਤੀ ਆ, ਟੀਮ ਵਰਕ ਡ੍ਰੀਮ ਵਰਕ ਹੁੰਦਾ, ਇਹ ਗੱਲ ਯਾਦ ਰੱਖਿਓ ਬਸ।
ਠੀਕ ਹੈ।
ਟੀਮ ਵਰਕ, ਸਾਨੂੰ ਕੋਈ ਟੈਕਨੀਕਲ ਉੱਥੋਂ ਵੀਰ ਕੋ ਸੰਪਰਕ ਕਰੇ, ਸਾਨੂੰ ਪਿੰਡਾਂ ਦੀ ਡਿਟੇਲ ਦੇ ਦੇ, ਅਸੀਂ ਪ੍ਰੋਪਰ ਪਿੰਡਾਂ ਦੇ ਪ- ਦੋ ਦਿਨ ਪਹਿਲਾਂ ਸਾਡੇ ਕੋਲ ਲਿਸਟ ਹੋਵੇ, ਅਸੀਂ ਉਹ ਪਿੰਡਾਂ 'ਚ ਜਦੋਂ ਪੋਸਟਰ ਜਾਰੀ ਕਰਾਂਗੇ, ਉਹ ਪਿੰਡਾਂ 'ਚੋਂ ਸਾਡਾ ਵੀ ਦਾਇਰਾ ਹੈ, ਸਾਡੇ ਨਾਲ ਲੋਕ ਆਪ ਸੰਪਰਕ ਕਰਦੇ, ਭਾਜੀ ਸਾਡੇ ਪਿੰਡ ਆਉਣਾ ਤੁਸੀਂ, ਸਾਡੇ ਪਿੰਡ ਆਉਣਾ, ਸਾਡਾ ਜਾਣ ਤੋਂ ਪਹਿਲਾਂ ਹੀ ਕੰਮ ਹੋ ਜਾਂਦਾ, ਬੰਦੇ ਸਾਡੇ ਪਹਿਲਾਂ ਹੀ ਖੜ ਜਾਂਦੇ ਨੇ ਅੱਗੇ।
ਹੂੰ ਖਡੂਰ ਖਡੂਰ ਸਾਹਿਬ ਕੀ ਰਿਸਪੌਂਸ?
ਆਹ ਗੱਲ ਹੈ ਵੱਡੇ ਵੀਰ। ਅੱਲਾ ਭਾਜੀ ਦੋ ਲੱਖ ਤਾਂ ਪਲੱਸ ਲੀਡ ਆਪਾਂ ਕੀਤੀ ਵੀ ਕਵਰ। ਮਾਤਾ ਪਿਤਾ ਦੀ ਬੜੀ ਮਿਹਨਤ ਹੈ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਨਾ ਮਾਤਾ ਪਿਤਾ ਦੀ ਬੜੀ ਮਿਹਨਤ ਹੈ। ਚਲੋ ਸਭ ਮਿਹਨਤ ਕਰ ਰਹੇ ਨੇ, ਪਰ ਜਿਹੜੀ ਮਿਹਨਤ ਉਹਦੇ ਮਾਤਾ ਪਿਤਾ ਦੇ ਭਾਜੀ ਸਿੱਧਾ ਉਹ ਮਾਂ ਪਿਓ ਨੂੰ ਸਿੱਧਾ, ਚਾਚਾ ਜੀ ਉਹਨਾਂ ਦੇ ਸਿੱਧਾ ਭਾਜੀ।
ਹੂੰ ਵੀ ਉਹ ਉਹ ਸੀਟ ਮੰਨਦੇ ਹੋ ਕਿ ਅੰਮ੍ਰਿਤਪਾਲ ਸਿੰਘ ਜਿੱਤ ਰਿਹਾ?
ਮੰਨਦੇ ਭਾਜੀ, ਜਿੱਤੇ ਪਏ ਆ ਜਿੱਤਦਾ
ਤੁਹਾਡੇ ਹਿਸਾਬ ਨਾਲ ਹੋਰ ਕਿਹੜੀ ਕਿਹੜੀ ਸੀਟ ਜਿੱਤਣੀ ਚਾਹੀਦੀ ਹੈ ਪੰਥ ਵਾਲੇ ਬੰਦੇ ਜਿਹੜੇ ਖੜੇ ਹੋਏ?
ਭਾਜੀ। ਭਾਜੀ ਸੀਟ ਜਿਹੜੀ ਆ ਉਹ ਮਾਨ ਸਾਹਿਬ ਦੀ ਵੀ ਨਿਕਲਣੀ ਚਾਹੀਦੀ ਆ, ਹੈਨਾ, ਤੇ ਉਦੋਂ ਛੰਦੜਾ ਸਾਹਿਬ ਦੀ ਵੀ ਨਿਕਲਣੀ ਚਾਹੀਦੀ ਆ, ਪਰ ਚਲੋ ਉਹ ਤਾਂ ਉਧਰ ਨਹੀਂ ਆਪਾਂ ਮਜ਼ਬੂਤ ਹੈਗੇ ਲੁਧਿਆਣੇ, ਐਵੇਂ ਮੈਂ ਕਿਉਂ ਕਹਾਂ, ਹੈਨਾ, ਪਰ ਇਹ ਮਜ਼ਬੂਤ ਹੈ।
ਹੂੰ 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 ਉੱਥੇ ਵੀ ਉੱਥੇ ਵੀ ਆਪ ਚ ਹੀ ਸਿੰਘ ਫਸ ਗਏ ਨਾ, ਕਮਲਜੀਤ ਸਿੰਘ ਵੀ ਖੜ ਗਿਆ ਤੇ ਉਹ ਵੀ ਖੜ ਗਿਆ।
ਤੇ ਫਰੀਦਕੋਟ ਦੀ ਹਾਂਜੀ ਬਰਾੜ ਸਾਹਿਬ ਆ ਰਹੇ ਆ। ਚਲੋ ਬਰਾੜ ਹੀ ਬੰਦਾ ਚੰਗਾ ਭਾਜੀ, ਆਪਾਂ ਨੂੰ ਮਾੜਾ ਨਹੀਂ ਕਹਿ ਸਕਦੇ ਉਸ ਬੰਦੇ ਨੂੰ, ਹਨਾ, ਬੰਦਾ ਚੰਗਾ, ਪਰ ਕੁਰਬਾਨੀ ਅੰਮ੍ਰਿਤਪਾਲ ਸਿੰਘ ਛੰਦੜਾ ਦੇ ਪਰਿਵਾਰ ਦੀ ਵੱਡੀ।
ਠੀਕ ਹੈ।
ਹਾਂਜੀ, ਉਹ ਬਰਾੜ ਵੀ ਹੀਰਾ ਬੰਦਾ ਭਾਜੀ, ਨਰ ਬੰਦਾ।
ਹੂੰ
ਹਾਂਜੀ, ਤੇ ਬਾਕੀ ਹਾਂਜੀ ਫਰੀਦਕੋਟ ਭਾਜੀ ਮੈਨੂੰ ਅਜੇ ਤੱਕ ਗਰਾਊਂਡ ਦਾ ਪਤਾ ਹੀ ਕੁਛ ਨਹੀਂ ਭਾਜੀ, ਉੱਥੇ ਕੀ ਗਰਾਊਂਡ, ਜਦੋਂ ਸੰਪਰਕ ਹੀ ਨਹੀਂ ਕਿਸੇ ਨਾਲ।
ਤੇ ਇੱਥੇ ਫਰੀਦਕੋਟ ਵਾਲਾ ਕੀ ਲੱਗਦਾ ਤੁਹਾਨੂੰ? ਹੂੰ
ਤੁਸੀਂ ਪੱਤਰਕਾਰ ਹੋ, ਤੁਸੀਂ ਦੱਸ ਦਿਓ, ਤੁਸੀਂ ਉੱਥੇ ਮੁਕਤਸਰ ਏਰੀਏ ਦੇ ਹੋ, ਤੁਸੀਂ ਦੱਸੋ। ਇੱਧਰ ਵੇਖ ਕਿੱਥੇ ਕਿੱਧਰ ਜਾ ਰਹੇ।
ਨਹੀਂ ਠੀਕ ਹੈ, ਮੇਰੇ ਮੇਰਾ ਮੇਰਾ ਜਿਹੜਾ ਏਰੀਆ ਮੇਰਾ ਤਾਂ ਆਪ ਫਿਰੋਜ਼ਪੁਰ ਦੇ ਅੰਡਰ ਆਉਂਦਾ, ਪਰ ਫਿਰ ਵੀ ਠੀਕ ਹੈ ਵੀ ਆ ਜਿਹੜੀ ਉਹਦੀ ਹਵਾ ਚੰਗੀ ਹੈ, ਦੱਸੀ ਜਾਂਦੀ ਹੈ ਵੀ ਹਕੀਕਤ ਦੇ ਵਿੱਚ ਇਹ ਹੈ ਕਿ ਮੁਕਾਬਲੇ 'ਚ ਹੈਗਾ, ਪਤਾ ਕੋਈ ਨਹੀਂ ਵੀ।
ਹਾਂਜੀ, ਤੇ ਭਾਜੀ ਮੁਕਾਬਲਾ ਫਿਰ ਭਾਜੀ ਤੁਸੀਂ ਲਾਓ, ਅਸੀਂ ਤੇ ਮੈਂ ਕਹਿੰਦਾ ਵੀ ਤੁਸੀਂ ਭਾਜੀ ਸੇਵਾ ਲਾਓ ਸਾਡੀ, ਤੁਸੀਂ ਲਾ ਦਿਓ, ਤੁਸੀਂ ਤੁਹਾਡਾ ਤੁਸੀਂ ਤਾਂ ਪੱਤਰਕਾਰ ਹੋ, ਤੁਹਾਡਾ ਸੰਪਰਕ ਹੋਏਗਾ ਭਾਈ ਸਾਹਿਬ ਨਾਲ। ਉਹਨਾਂ ਨੂੰ ਕਹਾਂ ਵੀ ਸਾਨੂੰ ਇਹ ਵੀ ਭਾਈ ਸਾਹਿਬ ਫੋਨ ਕਰਨ, ਉਹਨਾਂ ਦੀ ਕੁਰਬਾਨੀ ਬੜੀ ਵੱਡੀ ਹੈ, ਕੋਈ ਸਾਨੂੰ ਆਫਿਸ ਸਾਨੂੰ ਕੋਈ ਆਫਿਸ 'ਚ ਵੀ ਫੋਨ ਕਰ ਲੇ।
ਨਹੀਂ ਮੈਂ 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 ਤਾਂ ਚਾਹਣਾ ਕਿ ਆਪਾਂ ਪੱਤਰਕਾਰੀ ਹੀ ਕਰਦੇ ਰਹੀਏ, ਮੈਂ ਤਾਂ ਚਾਹਣਾ ਕਿ ਆਪਾਂ ਪੱਤਰਕਾਰੀ ਹੀ ਕਰਦੇ ਰਹੀਏ ਤੇ ਤੁਹਾਡੇ ਵਰਗੇ ਵੀਰਾਂ ਦੇ ਫੋਨ ਲਾਈ ਛੱਡੀਏ ਤੇ ਉਹ ਹੀ ਠੀਕ ਆ, ਤੇ ਜੇ ਆਪਾਂ ਆਪਦਾ ਕੰਮ ਕਰਦੇ ਰਹੀਏ ਠੀਕ ਆ। ਜੇ ਮੈਂ ਇਸ ਚੀਜ਼ 'ਚ ਪੈ ਗਿਆ ਫਿਰ ਉਹ ਐਂ ਹੁੰਦਾ ਵੀ ਪੋਲੀਟੀਕਲ ਹੋ ਜਾਂਗੇ ਆਪਾਂ।
ਚਲੋ ਭਾਜੀ ਏਦਾਂ ਦੇ ਕੰਮਾਂ 'ਚ ਤਾਂ ਹੁਣ ਪੰਥਕ ਗੱਲ ਹੈ, ਪੱਗ ਤੁਸੀਂ ਬੰਨੀ, ਪੱਗ ਆਪਾਂ ਬੰਨੀ, ਤੇ ਪੱਗ ਉਹ ਨਹੀਂ ਸਾਂਭੀ ਸਾਡੀ।
ਨਹੀਂ ਨਹੀਂ ਉਹ ਤਾਂ ਚਲੋ ਠੀਕ।
ਤੇ ਪੱਗ ਦਾ ਮੁੱਲ ਪੱਤਰਕਾਰੀ ਆਪਣੀ ਜਗ੍ਹਾ, ਪੱਗ ਦਾ ਭਾਜੀ ਇਹ ਕੁਰਬਾਨੀ ਦਾ ਮੁੱਲ ਕਿਤੇ ਮੌਕਾ ਮਿਲਿਆ ਤਾਰ ਲਈਏ।
ਨਹੀਂ ਤੇ ਮੈਂ ਨਾ ਵੀ ਪੱਤਰਕਾਰੀ ਦਾ ਰੂਪ 'ਚ।
ਇੱਕ ਮਿੰਟ ਹੋਲਡ ਕਰਿਓ ਭਾਜੀ, ਫੋਨ ਆਇਆ ਇੱਕ ਸੈਕਿੰਡ। ਭਾਈ ਸਾਹਿਬ ਅਸੀਂ ਪਹੁੰਚਣ ਵਾਲੇ ਹਾਂ ਜੀ ਕਪੂਰਥਲੇ, ਆ ਜਾਓ ਤੁਸੀਂ, ਪਹੁੰਚ ਗਏ ਸੀ।
ਹੈਲੋ।
ਹਾਂਜੀ ਹਾਂਜੀ।
ਹਾਂਜੀ ਭਾਈ, ਸੌਰੀ ਭਾਈ ਸਾਹਿਬ, ਉਹ ਬਹੁਤ ਫੋਨ ਸੀ ਉੱਥੋਂ। ਹਾਂਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੇ ਠੀਕ ਆ ਜੀ, ਫਿਰ ਕੋਈ ਗੱਲ ਨਹੀਂ, ਆਪਾਂ ਪਾਉਣੇ ਆ, ਮੈਂ ਤੁਹਾਡੀ ਇਹ ਚਲਾ ਦੇਣੀ ਆ ਆਡੀਓ।
ਮੈਂ ਇੱਕ ਵੀਡੀਓ ਵੀ ਭਾਈ ਸਾਹਿਬ ਜਾਰੀ ਕੀਤੀ ਵੈਸੇ, ਅੱਜ ਮੈਂ ਵੀਡੀਓ ਵੀ ਪਾਈ ਆ, ਪਰ ਭਾਜੀ ਜਦੋਂ ਤੁਸੀਂ ਸੰਪਰਕ ਨਾ ਨਾ ਹੋਵੇ ਫਿਰ ਪ- ਸਮਝਿਆ ਕਰੋ ਭਾਜੀ, ਸ਼ਾਇਦ ਸਾਡੇ ਨਾਲ ਕੋਈ ਨਾਰਾਜ਼ਗੀ ਹੋ ਸਕਦੀ ਉਹਨਾਂ ਨੂੰ ਵੀ, ਸ਼ਾਇਦ ਤਾਂ ਨਹੀਂ ਸਾਡੇ ਨਾਲ ਕੋਈ ਸੰਪਰਕ ਕਰ ਰਿਹਾ।
ਅੱਛਾ। ਹੂੰ। ਨਹੀਂ ਨਹੀਂ, ਤੁਹਾਡੇ ਤੁਹਾਡੇ ਨਾਲ ਨਾਰਾਜ਼ਗੀ ਤਾਂ ਸ਼ਹੀਦਾਂ ਦੇ ਪਰਿਵਾਰ ਕਿੱਥੇ ਨਾਰਾਜ਼ਗੀਆਂ ਕਰਦੇ, ਇਹ ਤਾਂ ਗੱਲ ਮੰਨਣੀ ਪੈਣੀ ਆ।
ਮੈਂ ਕਹਿੰਦਾ ਵੀ ਸ਼ਾਇਦ ਸਾਡੇ ਵੀ ਸਾਡੀ
ਠੀਕ ਆ, ਕਿਸੇ ਦੇ ਸੁਭਾਅ 'ਚ ਫਰਕ ਹੋ ਸਕਦਾ, ਪਰ ਸ਼ਹੀਦਾਂ ਦੇ ਪਰਿਵਾਰਾਂ ਦੀਆਂ ਕਿਸੇ ਨਾਲ ਨਾਰਾਜ਼ਗੀਆਂ ਹੋ ਸਕਦੀਆਂ?
ਨਾ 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 ਭਾਜੀ, ਸਾਡੀ ਤਾਂ ਜਾਨ ਹਾਜ਼ਰ ਹੈ ਤੇ ਕੋਈ ਭਾਜੀ ਤਾਂ ਗੁਰੂ ਸਾਹਿਬ ਹਾਜ਼ਰ ਹੈ। ਸਾਡਾ ਤਾਂ ਖੂਨ ਦਾ ਕਤਰਾ ਕਤਰਾ ਭਾਜੀ, ਜਿੰਨਾ ਕੁ ਸਾਡੇ ਕੋਲ ਔਕਾਤ ਹੈ ਇਹ ਤਾਂ ਲੱਗੇ ਆ।
ਹੂੰ ਹੂੰ ਪਰ ਮੈਨੂੰ ਐ ਲੱਗਦਾ, ਮੇਰੇ ਦਿਲ ਦੀ ਗੱਲ ਇਹ ਹੈ ਕਿ ਜਿੰਨੇ ਸਾਡੇ ਬੰਦੇ ਸਟੇਜਾਂ ਤੇ ਬੋਲਦੇ ਆ, ਜੇ ਉਹ ਇੱਥੇ ਆ ਕੇ ਪ੍ਰਚਾਰ ਨਹੀਂ ਕਰਦੇ ਉਹਦੇ ਲਈ, ਮੈਂ ਮੇਰੀ ਮਾੜੀ ਮੇਰੀ ਮਾੜੀ ਜੀ ਮੇਰੀ ਮਾੜੀ ਜੀ ਗੱਲ ਸੁਣਿਓ, ਮੇਰੀ ਮਾੜੀ ਜੀ ਗੱਲ ਸੁਣਿਓ।
ਇਹ ਭਾਜੀ ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ, ਇਹ ਚੀਜ਼ ਤੋਂ ਪ੍ਰਚਾਰ ਨਹੀਂ ਹੋ ਰਿਹਾ ਭਾਜੀ, ਪ੍ਰਚਾਰ ਨਹੀਂ ਹੋ ਰਿਹਾ ਫਰੀਦਕੋਟ ਏਰੀਆ ਤੋਂ ਇੰਨਾ।
ਮੈਂ ਕਹਿੰਨਾ ਕਿ ਜੇਕਰ ਉਹ ਇੱਥੇ ਆ ਕੇ, ਜੇ ਉਹ ਡਿਊਟੀ ਲਾਉਂਦੇ ਆ, ਸਰਬਜੀਤ ਸਿੰਘ ਨਹੀਂ ਲਾਉਂਦੇ ਉਹ ਗੱਲ ਵੱਖਰੀ, ਜੇ ਆ ਕੇ ਇੱਥੇ ਸਾਡੇ ਪੰਥ ਦੇ ਆਗੂ ਜਿਹੜੇ ਸਟੇਜਾਂ ਤੇ ਬੋਲਦੇ ਨੇ, ਚਾਹੇ ਉਹ ਕਵੀਸ਼ਰੀ ਦੇ ਰੂਪ 'ਚ, ਢਾਡੀ ਦੇ ਰੂਪ 'ਚ, ਕਲਾਕਾਰ ਦੇ ਰੂਪ ਦੇ ਵਿੱਚ, ਕਥਾ ਦੇ ਰੂਪ ਦੇ ਵਿੱਚ, ਕੀਰਤਨ ਦੇ ਰੂਪ ਦੇ ਵਿੱਚ, ਬੁਲਾਰੇ ਦੇ ਰੂਪ ਦੇ ਵਿੱਚ, ਜੇ ਉਹ ਆ ਕੇ ਇੱਥੇ ਪ੍ਰਚਾਰ ਨਹੀਂ ਕਰਦੇ, ਆਪਦੀ ਡਿਊਟੀ ਨਹੀਂ ਲਾਉਂਦੇ, ਤੇ ਉਹ ਸਟੇਜ ਤੇ ਉੱਤੇ ਹਿੱਕ ਚੌੜੀ ਕਰਕੇ ਜਾਂ ਇੱਕ ਤੇ ਥਾਪੀ ਮਾਰ ਕੇ ਇਹ ਵੀ ਗੱਲ ਨਹੀਂ ਕਹਿ ਸਕਦੇ ਕਿ ਅਸੀਂ ਉਹ ਸ਼ਹੀਦਾਂ ਦੇ ਪਰਿਵਾਰਾਂ ਦੀ ਇੱਜ਼ਤ ਕਰਦੇ ਹਾਂ।
ਹਾਂਜੀ। ਜੀ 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 ਜੀ।
ਮੰਨਦੇ ਹੋ ਇਹ ਗੱਲ? ਇਹ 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 ਚੀਜ਼ ਲੋਕ ਸਵਾਲ ਨਾ ਪੁੱਛਣਗੇ ਵੀ ਉਦੋਂ ਕਿੱਥੇ ਸੀ ਜਦੋਂ ਸਰਬਜੀਤ ਸਿੰਘ ਹਾਰ ਗਿਆ ਸੀ?
ਭਾਜੀ ਬਿਲਕੁਲ ਬਿਲਕੁਲ ਤੁਹਾਡੀ ਗੱਲ ਸਿਆਣੀ ਆ, ਪਰ ਚਲੋ ਹੁਣ ਜਿੰਨਾ ਕੁ ਸਾਡੇ ਲਈ ਹੁਕਮ ਕਰੋਗੇ ਅਸੀਂ ਹਾਜ਼ਰ ਹਾਂ ਵੱਡੇ ਵੀਰ।
ਠੀਕ ਠੀਕ ਹੈ ਜੀ, ਕੋਈ ਗੱਲ ਨਹੀਂ, ਧੰਨਵਾਦ, ਸ਼ੁਕਰੀਆ, ਕੋਈ ਗੱਲ ਨਹੀਂ, ਆਪਾਂ ਉਹਨਾਂ ਨੂੰ ਉਹਨਾਂ ਦੀ ਟੀਮ ਨੂੰ ਭੇਜਦੇ ਹਾਂ।
ਵਾਹਿਗੁਰੂ। ਤੇ ਮੈਨੂੰ ਮਾਫੀ ਦੇ ਦਿਓ, ਅਸੀਂ ਨਾ ਪਹੁੰਚ ਗਏ ਆ ਸ਼ੋਅ ਉੱਥੇ ਸ਼ੋਅ ਸਾਡੇ।
ਠੀਕ ਹੈ, ਠੀਕ ਹੈ, ਓਕੇ ਓਕੇ ਓਕੇ, ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।